ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ, ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ। ਆਹੀ ਕਾਰਨ ਹੈ ਆਪਣੇ ਤੇ ਬਹਾਦਰ ਸੂਰਮਿਓ ਗੱਜ ਕੇ ਆਪਣੇ ਤੇ ਹਮਲੇ ਹੋ ਰਹੇ ਹੈ। ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ, ਉੱਥੇ ਵੀ ਸਿੱਖ ਬੈਠੇ ਸੀ। ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਹੋਏ, ਜਿਹਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ, ਉੱਥੇ ਵੀ ਆਪਣੇ ਸਿੱਖ ਉੱਥੇ ਜਾਣ। ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ, ਉੱਥੇ ਵੀ ਬੈਠੇ ਸੀ ਆਪਣੇ। ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ, ਤੇ ਮੈਂ ਸੋਚ